ਡਾਕਟਰ ਸਾਹਿਬ, ਜਿਹੜੀਆਂ ਸਰਕਾਰ ਦੀਆਂ ਹੁਣ ਸਕੀਮਾਂ ਨੇ, ਜਿਵੇਂ ਕਿ ਦਵਾਈਆਂ ਪਸ਼ੂਆਂ ਨੂੰ ਦਿੱਤੀਆਂ ਜਾ ਰਹੀਆਂ ਨੇ, ਤੇ ਕਿਹੜੀਆਂ ਕਿਹੜੀਆਂ ਦਵਾਈਆਂ ਨੇ, ਕੀ ਹੋਰ ਨਵੀਆਂ ਸਕੀਮਾਂ ਨੇ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਇੱਥੇ ਦਫ਼ਤਰ ਡਿਪਟੀ ਡਾਇਰੈਕਟਰ ਪਸ਼ੂ ਪਾਲਣ ਵਿੱਚ ਆਉਣ 'ਤੇ ਮੈਂ ਬਹੁਤ ਬਹੁਤ ਸਵਾਗਤ ਕਰਦਾ। ਸਭ ਤੋਂ ਵੱਡੀ ਗੱਲ ਜਿਹੜੀ ਇਸ ਵਾਰੀ ਇਸ ਸਰਕਾਰ ਨੇ, ਸਾਡੇ ਪਸ਼ੂ ਪਾਲਣ ਮਹਿਕਮੇ ਨੇ ਕੀਤੀ ਹੈ, ਇਹ ਪਹਿਲੀ ਵਾਰ ਹੈ ਕਿ ਸੱਪ ਦੇ ਕੱਟਣ 'ਤੇ, ਜੇਕਰ ਕਿਸੇ ਪਸ਼ੂ ਨੂੰ ਕੋਈ ਸੱਪ ਕੱਟ ਲੈਂਦਾ, ਕੁੱਤੇ ਨੂੰ, ਬਿੱਲੀ ਨੂੰ ਜਾਂ ਕੋਈ ਪਾਲਤੂ ਪਸ਼ੂ ਮੱਝ ਗਾਂ ਨੂੰ, ਤਾਂ ਉਹਦੇ ਵਾਸਤੇ ਜਿਹੜਾ ਐਂਟੀ ਸਨੇਕ ਵੈਨਮ ਟੀਕਾ, ਉਹ ਸਾਡੇ ਕੋਲ ਸਾਡੀ ਪਸ਼ੂ ਸੰਸਥਾ ਵੈਟਰਨਰੀ ਪੋਲੀਕਲੀਨਿਕ ਮਹਾਦੀਆਂ ਤੇ ਜਿੰਨੇ ਵੀ ਸਾਡੇ ਸੀਨੀਅਰ ਬਲਾਕ, ਸੀਨੀਅਰ ਵੈਟਰਨਰੀ ਆਫੀਸਰ ਦੇ ਜਿਹੜੇ ਤਹਿਸੀਲ ਲੈਵਲ ਦੇ ਹਸਪੀਟਲ ਨੇ, ਉਹਨਾਂ ਦੇ ਵਿੱਚ ਬਿਲਕੁਲ ਮੁਫਤ ਮਿਲੇਗਾ। ਤੋ ਜੇ ਕਿਸੇ ਪਸ਼ੂ ਪਾਲਕ ਦਾ ਕੋਈ ਵੀ ਜਾਨਵਰ ਇਸੇ ਬਿਮਾਰੀ ਨਾਲ ਜਾਂ ਸੱਪ ਦੇ ਨਾਲ ਕੱਟਿਆ ਜਾਂਦਾ, ਤਾਂ ਉਸ ਦਾ ਟੀਕਾ ਜਿਹੜਾ ਬਿਲਕੁਲ ਫ੍ਰੀ ਪਹਿਲੀ ਵਾਰ ਗੌਰਮੈਂਟ ਵੱਲੋਂ ਮੁਹੱਈਆ ਕੀਤਾ ਜਾ ਰਿਹਾ। ਦੂਸਰੀ ਗੱਲ ਹੈ ਵੀ ਇੱਕ ਸਾਡੇ ਪਸ਼ੂ ਪਾਲਣ ਮਹਿਕਮੇ ਦੇ ਜਿਹੜੇ ਸਾਡੇ ਮੰਤਰੀ ਸਾਹਿਬ ਨੇ, ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ, ਉਹਨਾਂ ਨੇ ਬਹੁਤ ਹੀ ਅੱਛਾ ਉਪਰਾਲਾ ਇਹ ਕੀਤਾ ਹੈ ਵੀ ਜਿਹੜੇ ਸਾਡੇ ਖੱਚਰ ਰੇਹੜੇ ਜਾਂ ਘੋੜੇ ਜਾਂ ਕੋਈ ਗਧੇ, ਜਿੰਨੇ ਵੀ ਭੱਠਿਆਂ 'ਤੇ ਜਾਂ ਹੋਰ ਕੋਈ ਲੇਬਰ ਕਲਾਸ ਵਰਤ ਰਹੀ ਹੈ ਉਹਨਾਂ ਨੂੰ ਡਰਾਫਟ ਪਰਪਜ਼ ਵਾਸਤੇ, ਤਾਂ ਉਹਨਾਂ ਦੇ ਵਿੱਚ ਵੀ ਅਸੀਂ ਐਂਟੀ ਟੈਟਨਸ ਦਾ ਜਿਹੜਾ ਟੀਕਾ ਉਹ ਗੌਰਮੈਂਟ ਵੱਲੋਂ ਫ੍ਰੀ ਮੁਹੱਈਆ ਕਰਿਆ ਬਹੁਤ ਜਾ ਰਿਹਾ। ਤੇ ਇਸ ਤੋਂ ਇਲਾਵਾ ਇਸ ਵੇਲੇ ਸਾਡੇ ਫੀਲਡ ਦੇ ਵਿੱਚ ਦੋ ਬਹੁਤ ਹੀ ਅਹਿਮ ਜਿਹੜੀਆਂ ਗਤੀਵਿਧੀਆਂ ਚੱਲ ਰਹੀਆਂ ਨੇ। ਨੰਬਰ 1 ਤੇ ਹੈਗੀ ਕੈਟਲ ਸੈਂਸਸ, 21ਵੀਂ ਪਸ਼ੂ ਧਨ ਗਣਨਾ, ਉਹ ਚੱਲ ਰਹੀ ਹੈ, ਜਿਹੜੀ ਕਿ ਜਿੰਨੇ ਇਕੱਲੇ ਇਕੱਲੇ ਪਿੰਡ ਸਾਡੇ ਮਹਿਕਮੇ ਦੇ ਜਿਹੜੇ ਮੁਲਾਜ਼ਮ ਨੇ ਜਾਂਦੇ ਨੇ, ਕੁਝ ਸੁਪਰਵਾਈਜ਼ਰਸ ਨੇ ਜਿਹੜੇ ਡਾਕਟਰਸ ਨੇ, ਬਾਕੀ ਨੋਮੀਨੇਟਰਸ ਨੇ, ਉਹਨਾਂ ਵਿੱਚ ਵੈਟਰਨਰੀ ਇੰਸਪੈਕਟਰ ਵੀ ਨੇ ਤੇ ਕੁਝ ਪ੍ਰਾਈਵੇਟ ਨੌਜਵਾਨ ਤੇ ਸਖੀਆਂ ਵੀ ਰੱਖੀਆਂ ਹੋਈਆਂ ਨੇ, ਜਿਹੜੀਆਂ ਘਰ ਘਰ ਜਾ ਕੇ, ਇਕੱਲੇ ਇਕੱਲੇ ਪਿੰਡ ਵਿੱਚ ਜਾ ਕੇ ਇਹ ਸਾਰੇ ਪਸ਼ੂਆਂ ਦੀ ਧਨ ਗਣਨਾ ਕਰਨਗੇ। ਇਸ ਵਾਰ ਬਰੀਡ ਵਾਈਜ਼ ਹੋਣੀ ਹੈ ਜਿਹੜੀ, ਗਾਵਾਂ ਦੇ ਵਿੱਚ ਕਿਹੜੀਆਂ ਕਿਹੜੀਆਂ ਬਰੀਡਾਂ ਨੇ, ਮੱਝਾਂ ਦੇ ਵਿੱਚ ਕਿਹੜੀਆਂ ਕਿਹੜੀਆਂ ਬਰੀਡਾਂ ਨੇ, ਘੋੜਿਆਂ ਦੇ ਵਿੱਚ ਤੇ ਇਦਾਂ ਹੀ ਕੁੱਤਿਆਂ ਦੇ ਵਿੱਚ ਤੇ ਮੁਰਗੀਆਂ ਆਦਿ ਦੇ ਵਿੱਚ, ਸਾਰੇ ਪਸ਼ੂਆਂ ਦੀਆਂ। ਦੂਸਰੀ ਜਿਹੜੀ ਐਕਟੀਵਿਟੀ ਚੱਲ ਰਹੀ ਹੈ, ਉਹ ਹੈਗੀ ਲੰਪੀ ਸਕਿਨ ਡਿਜ਼ੀਜ਼ ਦੀ ਵੈਕਸੀਨੇਸ਼ਨ, ਜਿਹੜੀ ਕਿ ਸਾਡੇ ਮੰਤਰੀ ਸਾਹਿਬ ਨੇ 15 ਫਰਵਰੀ ਤੋਂ ਇਸ ਦਾ ਉਦਘਾਟਨ ਕੀਤਾ ਤੇ ਆਪਣੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ 68,000 ਗਊਆਂ ਨੇ, ਕੱਲੀ ਕੱਲੀ ਗਊ ਨੂੰ ਇਹ ਵੈਕਸੀਨ ਲਗਵਾਈ ਜਾਣੀ ਹੈ ਵੀ ਜੋ ਕਿ ਫ੍ਰੀ ਆਫ ਕਾਸਟ ਹੈ, ਬਿਲਕੁਲ ਹੀ ਕਿਸੇ ਇੱਕ ਨਵੇਂ ਪੈਸੇ ਦਾ ਵੀ ਉਹਦੇ ਉੱਪਰ ਖਰਚਾ ਨਹੀਂ। ਸੋ ਮੇਰੀ ਇਸ ਜ਼ਿਲ੍ਹੇ ਦੇ ਪਸ਼ੂ ਪਾਲਕ ਵੀਰਾਂ ਨੂੰ ਇਹ ਬਹੁਤ ਹੀ ਪੁਰਜ਼ੋਰ ਅਪੀਲ ਹੈ ਵੀ ਤੁਸੀਂ ਆਪਣੇ ਆਪਣੇ ਪਸ਼ੂਆਂ ਨੂੰ ਇਹ ਲੰਪੀ ਸਕਿਨ ਡਿਜ਼ੀਜ਼ ਦੀ ਵੈਕਸੀਨੇਸ਼ਨ, ਜੋ ਕਿ ਬਹੁਤ ਹੀ ਭਿਆਨਕ ਬਿਮਾਰੀ ਹੈ, 2 ਸਾਲ ਪਹਿਲਾਂ ਜਿਹਦੇ ਨਾਲ ਬਹੁਤ ਹੀ ਜ਼ਿਆਦਾ ਪਸ਼ੂਆਂ ਦਾ ਨੁਕਸਾਨ ਹੋਇਆ ਸੀ, ਸਪੈਸ਼ਲੀ ਗਊਆਂ ਦਾ, ਤਾਂ ਉਹਨਾਂ ਦੇ ਬਚਾਅ ਲਈ ਇਹ ਟੀਕੇ ਜ਼ਰੂਰ ਲਵਾਉਣ। ਬਹੁਤ ਬਹੁਤ ਇਹ ਬਿਲਕੁਲ ਮੁਫਤ ਨੇ।
ਇਹ ਮੁਫਤ ਨੇ ਸਾਰੀਆਂ ਚੀਜ਼ਾਂ?